ਇੱਕ ਹੋਰ ਪਾਠ ਆਉਂਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ, ਚੱਬਣ, ਚੱਬਣ ਮਾਇਨੇ ਦੰਦ, ਚੱਲਣ ਲੱਤਾਂ ਪੈਰ, ਰਤਨ ਸੇ ਅੱਖਾਂ, ਸੁਣੀਅਰ ਕੰਨ। ਚੱਬਣ, ਚੱਲਣ, ਰਤਨ ਸੇ ਸੁਣੀਅਰ ਬਹਿ ਗਏ। ਰੁੜ੍ਹ ਗਏ ਸਾਰੇ ਦੇ ਸਾਰੇ ਯਾਰ, ਰੁੜ੍ਹ ਗਏ ਸਾਰੇ ਦੇ ਸਾਰੇ ਸਾਥੀ। ਹੇੜਾ ਮੁੱਤੀ ਢਾਹ, ਲੋਕੋ ਮੈਂ ਲੁੱਟਿਆ ਗਿਆ ਜੇ, ਸੇ ਜਾਨੀ ਚੱਲ ਗਏ। ਜਿਹੜੇ ਯਾਰ ਮਾਂ ਦੇ ਗਰਭ ਚੋਂ ਨਾਲ ਆਏ ਸੀ, ਉਹ ਮੇਰਾ ਸਾਥ ਨਾ ਦੇ ਸਕੇ, ਉਹ ਤੋੜ ਗਏ ਮੇਰਾ ਸਾਥ। ਜੋ ਤਨ ਉਪਜਿਓ ਸੰਗਈ, ਸੋ ਵੀ ਸੰਗ ਨ ਹੋਇਆ। ਮਾਤ ਪਿਤਾ ਸੁਤ ਬੰਧੂ ਜਨ ਹਿਤ ਜਿਨ ਸਿਉ ਕੀਨਾ। ਮਾਂ, ਪਿਓ, ਭੈਣ, ਭਰਾ, ਰਿਸ਼ਤੇਦਾਰ, ਕੁਟੰਬ, ਕਬੀਲਾ, ਜਿਹਦੇ ਨਾਲ ਤੇਰਾ ਬੜਾ ਪਿਆਰ ਹੈ। ਜੀਵ ਸੁਟਿਓ ਜਬ ਦੇਹ ਤੇ ਡਾਰ ਅਗਨ ਮੇ ਦੀਨਾ। ਜਿੱਦਣ ਕਾਇਆ ਵਿੱਚੋਂ ਬੋਲਣ ਵਾਲਾ ਉੱਡ ਗਿਆ, ਹਵਾ ਖਤਮ ਹੋ ਗਈ ਹੈ ਨਾ, ਨਿਕਟਵਰਤੀਆਂ ਨੇ, ਤੇਰਿਆਂ ਬਹੁਤਿਆਂ ਨਜ਼ੀਕੀਆਂ ਨੇ, ਤੇਰਿਆਂ ਬਹੁਤਿਆਂ ਹਮਦਰਦਾਂ ਨੇ ਤੈਨੂੰ ਅੱਗ 'ਚ ਪਾ ਕੇ ਸਾੜ ਦੇਣਾ। ਪ੍ਰਿਥਮੈ ਗਰਭ ਮਾਤਾ ਕੇ ਬਾਸਾ, ਊਹਾਂ ਛੋੜ ਧਰਨ ਮੈਂ ਆਇਆ। ਤੇ ਧਰਤੀ ਉੱਤੇ ਆਉਂਦਿਆਂ ਹੀ ਚਿੱਤਰਸਾਲ ਸੁੰਦਰ ਬਾਗ ਮੰਦਰ, ਬੜੇ ਚਿੱਤਰਕਾਰੀ ਵਾਲੇ ਮਕਾਨ ਮਿਲ ਗਏ ਤੈਨੂੰ, ਬੜੇ ਬੜੇ ਆਲਾ ਰਹਿਣ ਵਾਸਤੇ ਸੁੰਦਰ ਮੰਦਰ ਮਿਲ ਗਏ ਤੈਨੂੰ, ਬੜੇ ਬੜੇ ਲੰਮੇ ਲੰਮੇ ਜਿਹੜੇ ਮੀਲਾਂ 'ਚ ਆਬਾਦ ਸਨ, ਐਸੇ ਬਾਗ ਮਿਲ ਗਏ ਤੈਨੂੰ। ਚਿੱਤਰਸਾਲ ਸੁੰਦਰ ਬਾਗ ਮੰਦਰ, ਇੰਨਾ ਕੁਝ ਤੈਨੂੰ ਮਿਲ ਤੇ ਗਿਆ। ਸਾਹਿਬ ਦੀ ਤੁਕ ਵਿੱਚ ਕਹਿੰਦੇ ਨੇ, ਪ੍ਰਿਥਮੈ ਗਰਭ ਮਾਤਾ ਕੇ ਬਾਸਾ, ਊਹਾਂ ਛੋੜ ਧਰਨ ਮਹਿ ਆਇਆ। ਚਿੱਤਰਸਾਲ ਸੁੰਦਰ ਬਾਗ ਮੰਦਰ, ਸੰਗ ਨ ਕਛੂਐ ਜਾਇਆ। ਇਹ ਜੋ ਕੁਝ ਤੈਨੂੰ ਧਰਤੀ ਉੱਤੇ ਆ ਕੇ ਪ੍ਰਾਪਤ ਹੋਇਆ, ਇਹ ਇੱਥੇ ਦਾ ਇੱਥੇ ਹੀ ਰਹਿ ਜਾਣਾ, ਤੈਨੂੰ ਇਕੱਲੇ ਨੂੰ ਜਾਣਾ ਪੈਣਾ। ਮੈਂ ਕਿਸੇ ਅਲਬੇਲੇ ਜਿਹੇ ਆਦਮੀ ਦਾ ਇੱਕ ਬਚਨ ਪੜ੍ਹਿਆ, ਉਹ ਕਹਿੰਦਾ, क्या साथ में ले आए थे, क्या साथ में ले जाएंगे? संसार की सब वस्तुएं संसार को दे जाएंगे, सब यश भी धर्मात्मा का पंगवत हो जाएगा। ਜਿਹੜੇ ਬੜੇ ਬੜੇ ਜਲੂਸ ਕਢਾਉਂਦੇ ਫਿਰਦੇ ਨੇ ਤੇ ਬੜੀਆਂ ਥੈਲੀਆਂ ਹਾਸਲ ਕਰਦੇ ਫਿਰਦੇ ਨੇ, ਉਹਨਾਂ ਦਾ ਜਸ ਵੀ ਇੱਥੇ ਦਾ ਇੱਥੇ ਪਾਇਮਾਲ ਹੋ ਜਾਣਾ। सब यश भी धर्मात्मा का पंगवत हो जाएगा, सच्चा सखा है धर्म ही, परलोक तक जो जाएगा। ਤੇਰੇ ਨਾਲ ਪਰਲੋਕ ਤੱਕ ਜਾਣ ਵਾਲਾ ਹੈ ਧਰਮ। ਤੇ ਧਰਮ ਤੇਰਾ ਕੀ ਹੈ?
ਧਰਮ ਤੇਰਾ ਕੀ ਹੈ? ਨਾਮ ਜਪਣਾ। ਸਰਬ ਧਰਮੰ ਏਕ ਧਰਮ ਚ ਲਿਖਿਆ ਸਾਹਿਬ ਸੱਚੇ ਪਾਤਸ਼ਾਹ ਨੇ, ਸਾਰਿਆਂ ਦਾ ਧਰਮ ਹੈ ਸਿਮਰਨ ਕਰਨਾ, ਸਤਨਾਮ ਵਾਹਿਗੁਰੂ। ਉਹਨੇ ਤੇਰੇ ਨਾਲ ਜਾਣਾ ਹੈ। ਅਵਰ ਸਭ ਮਿਥਿਆ ਲੋਭ ਲੱਭੀ। ਓਏ ਲੱਭੀਆ, ਓਏ ਲਾਲਚੀਆ, ਓਏ ਲੋਭੀਆ, ਜੋ ਕੁਝ ਤੈਨੂੰ ਇੱਥੇ ਆ ਕੇ ਮਿਲਿਆ ਨਾ, ਇਹ ਐਵੇਂ ਸਭ ਤੇਰਾ ਮਨ ਕਾ ਲੋਭ ਹੈ। ਅਵਰ ਸਭ ਮਿਥਿਆ ਲੋਭ ਲੱਭੀ, ਔਰ ਇਹ ਝੂਠਾ ਲੋਭ ਹੈ, ਨਾ ਪਾਇਦਾਰ ਲੋਭ ਹੈ। ਅਵਰ ਸਭ ਮਿਥਿਆ ਲੋਭ ਲੱਭੀ, ਗੁਰ ਪੂਰੇ ਦੀਓ ਹਰ ਨਾਮਾ, ਜੀਅ ਕੋ ਏਹਾ ਵਸਤ ਫਬੀ। ਜਿਹੜਾ ਸਤਿਗੁਰੂ ਨੇ ਨਾਮ ਬਖਸ਼ਿਆ ਹੈ ਨਾ, ਜਿਹੜਾ ਸਤਿਗੁਰੂ ਨੇ ਤੇਰੀ ਝੋਲੀ 'ਚ ਨਾਮ ਦਾ ਹੀਰਾ ਪਾ ਕੇ ਤੈਨੂੰ ਆਖਿਆ ਨਾ ਭਈ ਸਿਮਰ ਨਾਮ, ਅਰਾਧ ਨਾਮ, ਜਪ ਨਾਮ, ਉਹ ਤੇਰਾ ਸੰਗੀ ਹੈ, ਉਹ ਤੇਰਾ ਸਾਥੀ ਹੈ, ਉਹ ਤੇਰਾ ਸਹਾਇਕ ਹੈ, ਬਾਕੀ ਕੋਈ ਚੀਜ਼ ਤੇਰੀ ਸਹਾਇਕ ਨਹੀਂ। ਇਸ਼ਟ ਮੀਤ ਬੰਧਪ ਸੁਤ ਭਾਈ ਸੰਗ ਬਨਿਤਾ ਰਚ ਹੱਸਿਆ। ਦੇਖੋ, ਇੱਕ ਤੁਕ ਹੈ, ਕਿੰਨਾ ਮੈਟਰ ਹੈ ਇਹਦੇ ਚ, ਸਾਰੇ ਮੈਂ ਪੜ੍ਹਨਾ, ਤੁਸੀਂ ਸੁਣੋ। ਇਸ਼ਟ ਮੀਤ ਬੰਧਪ ਸੁਤ ਭਾਈ ਸੰਗ ਬਨਿਤਾ ਰਚ ਹੱਸਿਆ। ਤੈਨੂੰ ਇੱਥੇ ਮਿੱਤਰ ਮਿਲ ਗਏ ਆਉਂਦਿਆਂ ਹੀ, ਦੋਸਤ ਮਿਲ ਗਏ ਤੈਨੂੰ ਇੱਥੇ ਆਉਂਦਿਆਂ ਹੀ, ਬੜਿਆਂ ਨਾਲ ਤੇਰੀ ਫਰੈਂਡਸ਼ਿਪ ਹੋ ਗਈ। ਐਡਾ ਗੂੜ੍ਹਾ ਯਾਰਾਨਾ ਫਿਰ ਪਾਇਆ ਉਹਨਾਂ ਦੋਸਤਾਂ ਨਾਲ ਤੂੰ। ਜੋਗਿੰਦਰਾ, ਮੇਰਾ ਕੱਲ੍ਹ ਜੀ ਕਰਦਾ ਸੀ ਪਿਕਚਰ ਦੇਖਣ ਨੂੰ। ਇਹ ਨਹੀਂ ਆਖਿਆ ਵੀ ਮੇਰਾ ਸੁਖਮਨੀ ਪੜ੍ਹਨ ਨੂੰ ਜੀ ਕਰਦਾ ਸੀ, ਮੇਰਾ ਆਸਾ ਦੀ ਵਾਰ ਕੰਠ ਕਰਨ ਨੂੰ ਜੀ ਕਰਦਾ, ਇਹ ਨਹੀਂ ਆਖਿਆ। ਆਂਹਦਾ ਜੀ ਕਰਦਾ ਸੀ ਪਿਕਚਰ ਦੇਖਣ ਨੂੰ, ਪਰ ਧਰਮ ਨਾਲ ਜਦੋਂ ਮੈਨੂੰ ਤੂੰ ਨਾ ਲੱਭੋ, ਮੈਂ ਆਖਿਆ ਖਸਮਾਂ ਨੂੰ ਖਾਂਦੀ ਪਿਕਚਰ, ਮੈਂ ਗਿਆ ਹੀ ਨਹੀਂ। ਜਿਵੇਂ ਕੋਈ ਪੁਜਾਰੀ ਆਪਣੇ ਇਸ਼ਟ ਦੀ ਪੂਜਾ ਕਰਦਾ ਨਾ, ਇਸ ਤਰ੍ਹਾਂ ਆਪਣੇ ਮਿੱਤਰਾਂ ਦੀ ਤੂੰ ਪੂਜਾ ਕੀਤੀ। ਇਸ਼ਟ ਮੀਤ ਬੰਧਪ, ਰਿਸ਼ਤੇਦਾਰ ਤੈਨੂੰ ਮਿਲ ਪਏ। ਕਹਿੰਦਾ, ਅੱਜ ਮੈਂ ਦੁਕਾਨ ਬੰਦ ਰੱਖਣੀ ਹੈ। ਕਿਉਂ? ਅੱਜ ਮੇਰੇ ਇੱਕ ਰਿਸ਼ਤੇਦਾਰ ਦੇ ਘਰ ਮਾਤਮ ਖਾਨੀ ਹੋ ਗਈ ਹੈ, ਉਹਨਾਂ ਦਾ ਕੋਈ ਜੀ ਵਿਣਸ ਗਿਆ, ਅੱਜ ਮੈਂ ਨਹੀਂ ਦੁਕਾਨ ਖੋਲ੍ਹਣੀ। ਉਹਨਾਂ ਨਾਲ ਤੇ ਪਿਆਰ ਹੈ, ਦੁਕਾਨ ਤੂੰ ਬੰਦ ਕਰ ਦਿੱਤੀ, ਪਰ ਜਿੱਦਣ ਤੈਨੂੰ ਨਿਤਨੇਮ ਕਰਨ ਦਾ ਮੌਕਾ ਨਾ ਮਿਲਿਆ, ਉਦਣ ਤੂੰ ਰਤੀ ਜਿੰਨਾ ਪਛਤਾਵਾ ਨਾ ਕੀਤਾ। ਮੈਂ ਆਮ ਤੌਰ ਤੇ ਸਿੱਖਾਂ ਵਿੱਚ ਵੇਖਿਆ ਹੈ, ਪੰਜਾਬ ਵਿੱਚ ਪਹਿਲਾਂ ਤੁਹਾਨੂੰ ਇੱਕ ਬੇਨਤੀ ਕਰ ਲਵਾਂ, ਮੈਂ ਗਿਆ ਅੰਮ੍ਰਿਤਸਰ ਦਸਵੇਂ ਬਾਪੂ ਦੇ ਪਰਬ ਵਾਸਤੇ ਫੁੱਲ ਲੈਣ, ਗੁਲਦਸਤੇ ਲੈਣ, ਤੇ ਚੌਂ ਘੋੜਿਆਂ ਦੀ ਬੱਘੀ ਉੱਤੇ ਅੰਗਰੇਜ਼ ਦੇ ਵੇਲੇ ਕੋਈ ਚੜ੍ਹ ਨਹੀਂ ਸੀ ਸਕਦਾ, ਕੋਈ ਅੰਗਰੇਜ਼ ਹੀ ਚੜ੍ਹ ਸਕਦਾ ਸੀ, ਆਮ ਲੋਕ ਨਹੀਂ ਸੀ ਚੜ੍ਹ ਸਕਦੇ। ਤੇ ਅੰਮ੍ਰਿਤਸਰ ਦਿਆਂ ਸਨਾਤਨੀ ਵੀਰਾਂ ਨੇ ਚੌਂ ਘੋੜਿਆਂ ਦੀ ਬੱਘੀ ਜੋ ਕੇ ਉੱਤੇ ਇੱਕ ਪੰਡਤ ਚਾੜ੍ਹਿਆ, ਪੰਡਤ, ਪਿੱਛੇ ਇੱਕ ਸ਼ਰਧਾਲੂ ਉਹਨੂੰ ਚੌਰ ਕਰੇ ਤੇ ਨਾਲੇ ਲੈਕਚਰ ਦੇਂਦਾ ਜਾਏ ਪਈ ਫਲਾਣੇ ਸੇਠ ਦੇ ਮੁੰਡੇ ਨੂੰ ਜਨੇਊ ਪੈਣਾ, ਇਹ ਪੰਡਤ ਜੀ ਮਹਾਰਾਜ ਜਨੇਊ ਪਾਉਣ ਆਏ ਨੇ, ਲੋਕੋ ਦਰਸ਼ਨ ਕਰ ਲਓ, ਤੁਹਾਡਾ ਜਨਮ ਸਫਲਾ ਹੋਇਆ। ਮੁੰਡੇ ਦੇ ਜਨੇਊ ਲਈ ਇੰਨਾ ਤਰੱਦਦ। ਮੇਰੇ ਪਿੰਡ ਵਿੱਚ ਹੁੰਦਾ ਸੀ ਇੱਕ ਮਾਹੀ ਮਾਹੀ ਨਾਮ ਦਾ ਤੇਲੀ, ਬੜਾ ਗਰੀਬੜਾ, ਅਤ ਗਰੀਬੜਾ। ਹਲਦੀ ਨਹੀਂ ਸੀ ਲੱਭਦੀ ਆਪਣੇ ਘਰੋਂ ਉਹਨੂੰ ਦਾਲ ਵਿੱਚ ਪਾਉਣ ਲਈ। ਤੇ ਸੱਦ ਦਾ ਪੈ ਗਿਆ ਰੌਲਾ, ਰਾਮ ਕਲੀ ਸੱਦ। ਮੈਨੂੰ ਕਰਾਚੀਓਂ ਤਾਰ ਆ ਗਈ ਪਈ ਇੱਥੇ ਰੌਲਾ ਬੜਾ ਪੈ ਗਿਆ, ਤੂੰ ਸਾਨੂੰ ਰਾਮ ਕਲੀ ਸੱਦ ਦੇ ਅਰਥ ਸੁਣਾ ਜਾ। ਮੈਂ ਉੱਥੋਂ ਅਰਥ ਸੁਣਾ ਕੇ ਵਾਪਸ ਆਇਆ, ਸਿੰਘਾਂ ਨੇ ਬੜਾ ਮੇਰਾ ਆਦਰ ਕੀਤਾ, ਹਰ ਤਰ੍ਹਾਂ ਮੈਨੂੰ ਨਿਹਾਲ ਨਿਹਾਲ ਕਰਤਾ। ਮੇਰੇ ਲਾਗੇ ਸਟੇਸ਼ਨ ਆ ਸੋਹਲ, ਮੇਰੇ ਘਰ ਤੋਂ ਪੂਰੇ 2 ਮੀਲ, ਉੱਥੇ ਮੈਂ ਉਤਰਨਾ ਸੀ। ਹੁਣ ਤੇ ਮੈਨੂੰ ਵਾਹਿਗੁਰੂ ਨੇ ਆਪਣੇ ਘਰ ਸਟੇਸ਼ਨ ਬਖਸ਼ ਦਿੱਤਾ। ਤੁਰਿਆ ਆਵਾਂ ਮੈਂ, ਅੱਧਾ ਕੁ ਪੈਂਡਾ ਜਿਸ ਵੇਲੇ ਆ ਗਿਆ ਤੇ ਮੈਂ ਖੜਾਕ ਸੁਣਿਆ, ਮੇਰੇ ਪਿੰਡ 'ਚ ਆਤਿਸ਼ਬਾਜ਼ੀ ਚੱਲੇ, ਵਾਜਾ ਵੱਜੇ। ਮੈਂ ਹੈਰਾਨ ਹੋ ਗਿਆ ਭਈ ਪਿੰਡ 'ਚ ਵਿਆਹ ਕੋਈ ਹੁੰਦਾ ਤੇ ਮੈਨੂੰ ਚਿੱਠੀ ਜ਼ਰੂਰ ਜਾਣੀ ਸੀ ਕਰਾਚੀ। ਇਹ ਕੀ ਗੱਲ ਆ, ਵਾਜਾ ਵਾਜਾ ਕਿਉਂ ਵੱਜਦਾ ਹੈ, ਆਤਿਸ਼ਬਾਜ਼ੀ ਕਿਉਂ ਚੱਲਦੀ ਹੈ? ਨੇੜੇ ਆ ਗਿਆ ਮੈਂ ਪਿੰਡ, ਪੁੱਛਿਆ, ਕਹਿਣ ਲੱਗੇ ਜੀ ਮਾਹੀ ਤੇਲੀ ਦੇ ਮੁੰਡੇ ਦੀਆਂ ਸੁੰਨਤਾਂ ਨੇ ਤੇ ਉਹਨੇ ਕੇਸਰ ਸਿੰਘ ਕਿਲੇ ਵਾਲੇ ਕੋਲੋਂ 100 ਰੁਪਈਆ ਕਰਜ਼ੇ ਉੱਤੇ ਲਿਆ, 3 ਰੁਪਈਏ ਸੈਂਕੜਾ ਦੇਣਾ ਮਹੀਨੇ ਦਾ। ਤੇ ਉਹ ਖੁਸ਼ੀ ਮਨਾ ਰਿਹਾ ਪਿਆ, ਅੱਜ ਮੇਰੇ ਕਾਕੇ ਦੀਆਂ ਸੁੰਨਤਾਂ ਨੇ, ਅੱਜ ਮੇਰੇ ਕਾਕੇ ਦੇ ਖਤਨੇ ਨੇ, ਅੱਜ ਮੇਰੇ ਕਾਕੇ ਨੇ ਪੱਕਾ ਮੁਸਲਮਾਨ ਬਣਨਾ। ਤੇ ਮੈਂ ਪੰਜਾਬ ਵਿੱਚ ਰਹਿ ਕੇ ਸਿੱਖਾਂ ਦੀ ਹਾਲਤ ਵੇਖੀ ਹੈ, ਜਿੱਦਣ ਤੇ ਮੁੰਡਾ ਸ਼ਰਾਬ ਦੀ ਬੋਤਲ ਪੀ ਕੇ, ਜੁੱਤੀਆਂ ਖਾ ਕੇ, ਪੱਗ ਗਵਾ ਕੇ ਆ ਜਾਏ, ਓਦਣ ਤੇ ਪਿਓ ਅਗਲੇ ਦੇ ਆਂਹਦਾ, ਲੈ ਵੇ ਵੇਖਿਆ ਈ ਜੰਮਿਆ ਕਿ ਨਹੀਂ ਮੁੰਡਾ? ਰਾਤ ਕੂਣ ਨਹੀਂ ਓ ਦਿੱਤਾ ਕਿਸੇ ਨੂੰ, ਸਾਰੀ ਰਾਤ ਗਲੀ 'ਚ ਚੀਕਾਂ ਮਾਰਦਾ ਰਿਹਾ, ਜੰਮਿਆ ਕੋਈ? ਤੇ ਜੇ ਕਿਸੇ ਦੇ ਆਖੇ ਮੁੰਡਾ ਅੰਮ੍ਰਿਤ ਛਕ ਕੇ ਆ ਜਾਏ, ਭਾਈਆ ਕੀ ਦੱਸੀਏ, ਹਾਂ, ਸੁਣਿਆ ਕਿ ਗਿਆਨੀ ਮਾਨ ਸਿੰਘ ਆ ਗਿਆ, ਉਹਦੇ ਆਖੇ ਲੱਗ ਕੇ ਸਾਡੇ ਮੁੰਡੇ ਨੇ ਅੰਮ੍ਰਿਤ ਛਕ ਲਿਆ। ਮੈਨੂੰ 57 ਵਰ੍ਹੇ ਹੋਏ ਨੇ ਪ੍ਰਚਾਰ ਕਰਦਿਆਂ, ਮੈਂ ਕੋਈ ਸਿੱਖ ਨਹੀਂ ਇਹੋ ਜਿਹਾ ਵੇਖਿਆ ਪਈ ਇਹਨੇ ਪੰਜ ਅਖੰਡ ਪਾਠ ਰਖਾਏ ਨੇ ਕਿ ਜਿੱਦਣ ਇਹਨਾਂ ਦੀ ਸਮਾਪਤੀ ਹੋਵੇ, ਓਦਣ ਇਹਦੇ ਮੁੰਡੇ ਨੇ ਅੰਮ੍ਰਿਤ ਛਕਣਾ। ਇੰਨੀ ਖੁਸ਼ੀ ਮਨਾਉਂਦਾ ਹੈ ਅੰਮ੍ਰਿਤ ਦੀ, ਦੁਹਾਈ ਰੱਬ ਦੀ, ਮੈਂ ਨਹੀਂ ਵੇਖਿਆ। ਹੋਣਗੇ ਗੁਰੂ ਕੇ ਲਾਲ ਕਈ, ਪਰ ਮੈਨੂੰ 57 ਵਰ੍ਹੇ 'ਚ ਨਹੀਂ ਕੋਈ ਲੱਭਿਆ।
ਤੇ ਪ੍ਰਬੰਧਕ ਸ਼ਰਧਾਲੂ ਜਦੋਂ ਕਿਤੇ ਚਲੇ ਜਾਈਏ, ਸਾਡੇ ਗਲ ਪੈਂਦੇ ਨੇ, "ਮਹਾਰਾਜ, ਅੰਮ੍ਰਿਤ ਵਾਸਤੇ ਕੁਝ ਆਖਿਓ।" ਓਏ ਆਖੀਏ ਕਿਹਨੂੰ? ਕੋਈ ਦੁਨੀਆ ਦਾ ਧਰਮ ਨਹੀਂ ਜਿਹੜਾ ਧਾਰਮਿਕ ਸੰਸਕਾਰ ਕਰਨ ਵਾਸਤੇ ਲੋਕਾਂ ਨੂੰ ਦਲੀਲਾਂ ਦੇਂਦਾ ਫਿਰੇ। ਕਦੇ ਸਨਾਤਨੀਆਂ ਦਾ ਸੁਣਿਆ ਜੇ ਦਲੀਲਾਂ ਦੇਣ ਭਈ ਯੱਗਯੋਪਵੀਤ ਦਾ ਕੀ ਫਾਇਦਾ? ਕਦੇ ਮੁਸਲਮਾਨਾਂ ਦਾ ਸੁਣਿਆ ਜੇ ਉਹ ਲੋਕਾਂ ਨੂੰ ਦਲੀਲਾਂ ਦੇਂਦੇ ਫਿਰਨ ਭਈ ਸੁੰਨਤ ਕਰਨ ਦਾ ਕੀ ਫਾਇਦਾ? ਕਦੇ ਈਸਾਈਆਂ ਨੂੰ ਸੁਣਿਆ ਜੇ ਉਹ ਦਲੀਲਾਂ ਦੇਂਦੇ ਫਿਰਨ ਭਈ ਬਪਤਿਸਮੇ ਦਾ ਕੀ ਲਾਭ ਹੈ? ਸਿੱਖ ਆਂਹਦੇ ਨੇ ਜੀ ਪ੍ਰਚਾਰ ਕਰੋ ਭਈ ਕੋਈ ਅੰਮ੍ਰਿਤ ਛਕੇ। ਸਿੰਘਾ, ਪ੍ਰਚਾਰ ਨਾ ਕਰਵਾ, ਆਪ ਆਪਣੇ ਆਪ ਚ ਮਹਿਸੂਸ ਕਰ, ਆਪ ਆਪਣੇ ਅੰਦਰ ਲੋੜ ਸਮਝ, ਆਪ ਆਪਣੇ ਅੰਦਰ ਗੁਰੂ ਕਾ ਸਿੱਖ ਬਣਨ ਵਾਸਤੇ ਤੜਪ ਔਰ ਤਾਂਘ ਪੈਦਾ ਕਰ ਭਈ ਮੈਂ ਅੰਮ੍ਰਿਤ ਛਕਣਾ, ਮੈਂ ਗੁਰੂ ਕਾ ਸਿੱਖ ਬਣਨਾ, ਮੈਂ ਗੁਰੂ ਦਾ ਅਖਵਾਉਣਾ, ਤਾਂ ਕਿ ਮੈਨੂੰ ਜਮਾਂ ਦਾ ਦੁੱਖ ਨਾ ਝੱਲਣਾ ਪਏ। ਤੂੰ ਯਾਰਾਂ ਮਿੱਤਰਾਂ ਨਾਲ ਤੇ ਪਿਆਰ ਕਰ ਲਿਆ, ਪਰ ਸਿੱਖੀ ਨਾਲ ਨਾ ਕੀਤਾ। ਇਸ਼ਟ ਮੀਤ ਬੰਧਪ ਸੁਤ ਭਾਈ, ਸੰਗ ਬਨਿਤਾ ਰਚ ਹਸਿਆ। ਆਪਣੀ ਬਨਤਾ ਮਾਅਨੇ ਇਸਤਰੀ ਜਿਹੜੀ ਤੂੰ ਵਿਆਹ ਕੇ ਲਿਆਂਦੀ, ਉਹਦੇ ਲਾਗੇ ਬਹਿ ਬਹਿ ਕੇ ਹੱਸਿਓ, ਖੇਡਿਓ, ਖਿੜਿਓ, ਬੜਾ ਖੁਸ਼ ਹੋਇਓ। ਦੀਨ ਦੁਨੀਆ ਤੈਨੂੰ ਭੁੱਲ ਗਈ ਜਦੋਂ ਤੂੰ ਉਹਦੇ ਨਾਲ ਗੱਲੀਂ ਪੈ ਗਿਓ। ਸੰਗ ਬਨਿਤਾ ਰਚ ਹੱਸਿਆ। ਪਰ ਹਜ਼ੂਰ ਕਹਿੰਦੇ ਨੇ, ਮਿੱਤਰਾ ਜਦ ਅੰਤੀ ਅਵਸਰ ਆਏ ਬਣਿਓ ਹੈ, ਉਨ ਪੇਖਤ ਹੀ ਕਾਲ ਗਰਸਿਆ। ਜਦੋਂ ਅੰਤ ਦਾ ਵੇਲਾ ਆ ਗਿਆ, ਜਮ ਦਿਓ ਦਮਾਮਾ ਆਏ, ਜਦੋਂ ਅੰਤ ਦਾ ਵੇਲਾ ਆ ਗਿਆ, ਆ ਗਏ ਜਮਦੂਤ, ਆ ਗਿਆ ਹੁਕਮ, ਪਾਟ ਗਈ ਤੇਰੀ ਚੀਰੀ, ਆ ਗਿਆ ਅਗੰਮੀ ਸੱਦਾ, ਉਦੋਂ ਇਸ਼ਟ ਮਿੱਤਰ ਭਰਾ ਭੈਣ ਅੰਗ ਸਾਕ ਸਾਰੇ ਤੇਰੇ ਲਾਗੇ ਵੇਖਦੇ ਹੀ ਰਹਿ ਗਏ, ਕੋਈ ਤੇਰੇ ਕੰਮ ਨਾ ਆਇਆ। ਉਹਨਾਂ ਦੇ ਵੇਖਦਿਆਂ ਵੇਖਦਿਆਂ ਤੈਨੂੰ ਮੌਤ ਨੇ ਗਰਸ ਲਿਆ। ਵੇਖਦਿਆਂ ਵੇਖਦਿਆਂ ਮੌਤ ਨੇ ਤੈਨੂੰ ਹੜੱਪ ਕਰ ਲਿਆ, ਤੇਰੀ ਕੋਈ ਸਹਾਇਤਾ ਨਾ ਕਰ ਸਕਿਆ। ਸਹਾਇਤਾ ਕਰਨ ਵਾਲਾ ਸੀ ਨਾਮ, ਸੋ ਸਿਮਰਿਆ ਨਹੀਂ। ਸਹਾਇਤਾ ਕਰਨ ਵਾਲਾ ਸੀ ਅਭਿਆਸ, ਸੋ ਕੀਤਾ ਨਹੀਂ। ਗਰੀਬ ਨਵਾਜ ਕਹਿੰਦੇ ਨੇ, ਕਰ ਅਨਰਥ ਵਿਆਜੀ ਸੰਪੈ ਸੋਇਨਾ ਰੂਪਾ ਦਾਮਾ। ਪਾਪ ਕਰ ਕਰਕੇ, ਝੂਠ ਬੋਲ ਬੋਲ ਕੇ, ਘੱਟ ਤੋਲ ਤੋਲ ਕੇ, ਹੇਰਾ ਫੇਰੀਆਂ ਕਰ ਕਰਕੇ ਤੂੰ ਸੰਪੇ ਇਕੱਠੀ ਕਰ ਲਈ, ਤੂੰ ਜਾਇਦਾਦ ਬਣਾ ਲਈ, ਚਾਂਦੀ, ਸੋਨਾ, ਗਹਿਣੇ, ਜ਼ੇਵਰ, ਬੜਾ ਕੁਝ ਤੂੰ ਇਕੱਠਾ ਕਰ ਲਿਆ। ਕਰ ਕਰ ਅਨਰਥ ਵਿਆਜੀ ਸੰਪੈ ਸੋਇਨਾ ਰੂਪਾ ਦਾਮਾ। ਭਾੜੀ ਕੋ ਓਏ ਭਾੜਾ ਮਿਲਿਆ, ਹੋਰ ਸਗਲ ਭਇਆ ਬੈਰਾਨਾ।
ਤੂੰ ਏਂ ਮਜ਼ਦੂਰ, ਤੂੰ ਏਂ ਭਾੜਾ ਕਰਨ ਵਾਲਾ, ਤੂੰ ਏਂ ਭਾੜਾ ਵਾਹੁਣ ਵਾਲਾ ਗਾਡੀਵਾਨ। ਜਿਹੜੀਆਂ ਸਵੇਰੇ ਤੈਨੂੰ ਦੋ ਰੋਟੀਆਂ ਮਿਲ ਗਈਆਂ, ਉਹ ਸਵੇਰ ਦਾ ਭਾੜਾ ਮਿਲ ਗਿਆ। ਜਿਹੜੀਆਂ ਰਾਤੀਂ ਦੋ ਮਿਲ ਗਈਆਂ, ਉਹ ਰਾਤ ਦਾ ਭਾੜਾ ਮਿਲ ਗਿਆ। ਬਾਕੀ ਜਿੰਨਾ ਪਾਪ ਕਰਕੇ ਇਕੱਠਾ ਕੀਤਾ ਹੋਇਆ ਬਚ ਗਿਆ, ਤੇਰੇ ਪ੍ਰਾਣ ਨਿਕਲਣ ਦੀ ਦੇਰ ਆ, ਤੈਨੂੰ ਅੱਗ ਕਿਹਨੇ ਮਗਰੋਂ ਲਾਉਣੀ ਹੈ। ਪਹਿਲਾਂ ਰੱਸੀਆਂ ਧਰ ਕੇ ਤੇਰੇ ਥਾਂ ਮਿਣਨੇ ਨੇ, ਪਹਿਲਾਂ ਤੇਰੇ ਮਾਲ ਦੀਆਂ ਵੰਡੀਆਂ ਪੈਣੀਆਂ ਨੇ, ਤੇਰੇ ਵੱਲ ਨਹੀਂ ਕਿਨੇ ਵੇਖਣਾ। ਹੈਵਰ ਗੈਵਰ ਰਥ ਸੰਬਾਹੇ, ਗਉ ਕਰ ਕੀਨੇ ਮੇਰੇ। ਹਾਏ ਵਰ, ਗਾਏ ਵਰ, ਚੰਗੇ ਚੰਗੇ ਹਾਥੀ, ਚੰਗੇ ਚੰਗੇ ਘੋੜੇ, ਬੇਐਬ ਹਾਥੀ, ਬੇਐਬ ਘੋੜੇ, ਜਿਨ੍ਹਾਂ ਨੂੰ ਤੂੰ ਬੜੇ ਗੌਰ ਨਾਲ ਖਰੀਦ ਕੇ ਲਿਆ ਕੇ ਪਾਲ ਕੇ ਤੇ ਆਪਣੇ ਸਮਝਿਆ। ਹੈਵਰ ਗੈਵਰ ਰਥ ਸੰਬਾਹੇ, ਬੜੇ ਬੜੇ ਮਜ਼ਬੂਤ ਰਥ, ਜਿਨ੍ਹਾਂ ਦੇ ਅੱਗੇ ਉਹ ਘੋੜੇ ਤੂੰ ਜਿਊਣੇ ਸਨ, ਉਹਨਾਂ ਨੂੰ ਤੂੰ ਵੇਖ ਵੇਖ ਕੇ ਬੜਾ ਪ੍ਰਸੰਨ ਹੋਇਓ, ਬੜਾ ਫੁੱਲਿਓ ਭਈ ਇਹ ਸਾਰੀ ਜਾਇਦਾਦ ਮੇਰੀ ਹੈ। ਹੈਵਰ ਗੈਵਰ ਰਥ ਸੰਬਾਹੇ, ਗਉ ਕਰ ਕੀਨੇ ਮੇਰੇ। ਬੜੇ ਗੌਰ ਨਾਲ, ਬੜੇ ਫਿਕਰ ਨਾਲ, ਬੜੇ ਆਹਰ ਨਾਲ ਇਹਨਾਂ ਹਾਥੀਆਂ, ਘੋੜਿਆਂ, ਰਥਾਂ ਨੂੰ ਤੂੰ ਆਪਣੇ ਸਮਝਿਆ, ਮੇਰੇ ਨੇ, ਮਕਾਨ ਮੇਰਾ ਹੈ, ਕੋਠੀ ਮੇਰੀ ਹੈ, ਪਲਾਟ ਮੇਰਾ ਹੈ, ਅਮਕੀ ਚੀਜ਼ ਮੇਰੀ ਹੈ, ਜ਼ਮੀਨ ਮੇਰੀ ਹੈ, ਇਹ ਮੇਰਾ ਹੈ, ਉਹ ਮੇਰਾ ਹੈ। ਇਹ ਗਉ ਕਰ ਕੀਨੇ ਮੇਰੇ। ਪਰ ਜਬ ਤੇ ਹੋਈ ਲਾਮੀ ਧਾਈ, ਚਲਹਿ ਨਾਹੀ ਇੱਕ ਪੈਰੇ। ਜਦੋਂ ਲੰਮੇ ਦੇਸ ਦੀ ਧਾਈ, ਲੰਮੇ ਦੇਸ ਦਾ ਸਫ਼ਰ ਤੈਨੂੰ ਕਰਨਾ ਪਿਆ, ਜਦੋਂ ਪਰਲੋਕ ਵੱਲ ਤੈਨੂੰ ਜਾਣਾ ਪਿਆ, ਜਦੋਂ ਇਹ ਦੁਨੀਆ ਛੱਡ ਕੇ ਦੂਸਰੀ ਦੁਨੀਆ ਵਿੱਚ ਤੈਨੂੰ ਜਾਣਾ ਪਿਆ, ਉਸ ਲੰਮੇ ਸਫ਼ਰ ਵਿੱਚ ਨਾ ਹਾਥੀਆਂ ਤੇਰੀ ਮਦਦ ਕੀਤੀ, ਪੈਰ ਭਰ ਤੇਰੇ ਨਾਲ ਨਾ ਤੁਰੇ, ਨਾ ਘੋੜਾ ਹੀ ਕੋਈ ਤੇਰੇ ਪੈਰ ਭਰ ਨਾਲ ਤੁਰਿਆ, ਨਾ ਕੋਈ ਰਥ ਤੇਰੇ ਨਾਲ ਪੈਰ ਭਰ ਤੁਰਿਆ, ਸਭ ਰਹਿ ਗਏ ਇੱਥੇ ਦੇ ਇੱਥੇ, ਚਲੇ ਗਏ ਕੱਲਾ ਜੁਆਰੀਏ ਵਾਂਗੂ ਰੋਂਦਾ ਧੋਂਦਾ ਹੱਥ ਝਾੜ ਕੇ। ਤੇ ਸਿੱਖਾਂ ਪੁੱਛਿਆ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਕੋਈ ਨਾਲ ਜਾਣ ਵਾਲੀ ਵਸਤੂ ਵੀ ਹੈ ਕਿ ਸਭ ਫਨਾ ਫਿੱਲਾ ਈ ਏ? ਤਾਂ ਗਰੀਬ ਨਵਾਜ਼ ਨੇ ਅੰਤਲੀਆਂ ਤੁਕਾਂ ਵਿੱਚ ਜਵਾਬ ਦਿੱਤਾ ਹੈ ਕਿ ਨਾਮ ਜਿਹੜਾ ਨਾ, ਨਾਮ, ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਨਾਮ, ਉਹ ਮੇਰਾ ਅਸਲੀ ਕੁਟੰਬ ਹੈ। ਨਾਮ ਧਨ ਨਾਮ ਸੁਖ ਰਾਜਾ। ਹਜ਼ੂਰ ਕਹਿਣ ਲੱਗੇ, ਮੇਰਾ ਸੱਚਾ ਧਨ ਹੈ ਨਾਮ।
ਮੈਨੂੰ ਸੁੱਖ ਦੇਣ ਵਾਲਾ, ਸੁੱਖ ਦਾਨ ਕਰਨ ਵਾਲਾ ਰਾਜਾ ਅਗਰ ਕੋਈ ਹੈ ਤੇ ਉਹ ਹੈ ਨਾਮ। ਨਾਮ ਧਨ, ਨਾਮ ਸੁਖ ਰਾਜਾ, ਨਾਮ ਕੁਟੰਬ ਸਹਾਈ। ਮੇਰਾ ਪਰਿਵਾਰ, ਧੀਆਂ, ਪੁੱਤਰ, ਅੰਗ ਸਾਕ ਨੇ ਸਤਨਾਮ ਵਾਹਿਗੁਰੂ। ਅੰਤ ਵੇਲੇ ਨੂੰ ਮੇਰੀ ਸਹਾਇਤਾ ਕਰਨ ਵਾਲਾ ਹੈ ਕੇਵਲ ਸਤਨਾਮ ਵਾਹਿਗੁਰੂ। ਨਾਮ ਧਨ, ਨਾਮ ਸੁਖ ਰਾਜਾ, ਨਾਮ ਕੁਟੰਬ ਸਹਾਈ, ਨਾਮ ਸੰਪੈ, ਨਾਮ ਦੀ ਜਾਇਦਾਦ ਗੁਰੂ ਨਾਨਕ ਕੋ ਦੀ। ਮੇਰੇ ਗੁਰੂ ਨੇ, ਮੇਰੇ ਵਾਹਿਗੁਰੂ ਨੇ ਮੇਰੀ ਝੋਲੀ ਵਿੱਚ ਨਾਮ ਦੀ ਜਾਇਦਾਦ ਪਾ ਦਿੱਤੀ ਹੈ ਤੇ ਉਸ ਜਾਇਦਾਦ ਵਿੱਚ ਵਾਧਾ ਇਹ ਹੈ, ਮਰੈ ਨ ਆਵੇ ਜਾਈ ਪਿਆਰੇ, ਮਰੈ ਨ ਆਵੇ ਜਾਈ, ਮਰੈ ਨ ਆਵੇ ਜਾਈ ਪਿਆਰੇ, ਮਰੈ ਨ ਆਵੇ ਜਾਈ, ਮਰੈ ਨ ਆਵੇ
ਜਾਈ ਪਿਆਰੇ, ਮਰੇ ਨ ਆਵੇ ਜਾਈ।
ਤਗੜੇ ਹੋ।
ਮਰੇ ਨ ਆਵੇ ਜਾਈ ਪਿਆਰੇ, ਮਰੇ ਨ ਆਵੇ ਜਾਈ।
ਓ ਜੀ ਜਾਈ ਮੇਰੇ ਪਿਆਰੇ, ਮਰੇ ਨਾ ਆਵੇ ਜਾਈ ਮੇਰੇ ਪਿਆਰੇ, ਮਰੇ ਨਾ ਆਵੇ ਜਾਈ।
ਮੇਰੇ ਪਿਆਰੇ, ਮਰੇ ਨਾ ਆਵੇ ਜਾਈ, ਮੇਰੇ ਪਿਆਰੇ, ਮਰੇ ਨਾ ਆਵੇ।
ਨਾਮ ਮਰਦਾ ਨਹੀਂ, ਨਾਮ ਆਉਂਦਾ ਜਾਂਦਾ ਨਹੀਂ, ਉਹ ਸਦਾ ਅਟਲ ਹੈ, ਕਾਇਮ ਦਾਇਮ ਹੈ। ਉਹ ਮੇਰਾ ਧਨ ਹੈ। ਸਖੀ ਵਸ ਆਇਆ ਫਿਰ ਛੋੜ ਨ ਜਾਈ, ਇਹ ਰੀਤ ਭਲੀ ਭਗਵੰਤ ਹੈ। ਕੱਲ੍ਹ ਤੋਂ ਕਥਾ ਪ੍ਰਾਰੰਭ ਹੈ। ਜਿਸ ਵੇਲੇ ਬਾਬੇ ਨਾਨਕ ਅੱਗੇ ਢੇਰ ਲੱਗ ਗਿਆ ਨਾ ਮਾਇਆ ਦਾ, ਤੇ ਇੱਕ ਸਿੱਖ ਉੱਠਿਆ, ਸਿੱਖ, ਮੇਰਾ ਖਿਆਲ ਹੈ ਤੁਹਾਡੇ ਕੰਨਾਂ ਤੱਕ ਇਹ ਕਥਾ ਘੱਟ ਪਹੁੰਚੀ ਹੋਵੇਗੀ ਜਿਹੜੀ ਮੈਂ ਤੁਹਾਡੀ ਸੇਵਾ 'ਚ ਅਰਜ਼ ਕਰਨ ਲੱਗਾ। ਸਿੱਖ ਉੱਠਿਆ ਇੱਕ ਗਰੀਬੜਾ ਕਿਰਤੀ ਤੇ ਹੱਥ ਜੋੜ ਕੇ ਆਖਿਆ, ਗੁਰਦੇਵ ਮੇਰੇ ਭਾਗ ਸਵੱਲੇ, ਮੈਂ ਐਤਕਾਂ ਅਚਲ ਦਾ ਮੇਲਾ ਵੇਖਣ ਆ ਗਿਆ।
ਉਸ ਤੋਂ ਵੱਧ ਮੇਰੀ ਤਕਦੀਰ ਦਾ ਸਿਤਾਰਾ ਚਮਕ ਪਿਆ ਜਦੋਂ ਇੱਥੇ ਆ ਕੇ ਕੰਨਾਂ ਨਾਲ ਮੈਂ ਸੁਣਿਆ ਭਈ ਨਾਨਕ ਨਿਰੰਕਾਰੀ ਆਇਆ। ਇਸ ਤੋਂ ਅਗਾਂਹ ਵੱਧ ਮੇਰੇ ਭਾਗਾਂ ਦਾ ਦਰਵਾਜ਼ਾ ਉਦੋਂ ਖੁੱਲ੍ਹ ਗਿਆ ਸਾਹਿਬ, ਜਦੋਂ ਮੈਂ ਆ ਕੇ ਤੁਹਾਡੇ ਦਰਸ਼ਨ ਕੀਤੇ। ਨੇਤਰ ਠੰਡੇ ਹੋ ਗਏ, ਅੰਦਰਲਾ ਤ੍ਰਿਪਤ ਹੋ ਗਿਆ। ਜਿੰਨੇ ਗੁਰੂ ਕੇ ਸਿੱਖ ਮਾਈ ਭਾਈ ਬੈਠੇ ਹੋ ਨਾ ਬਾਈ, ਆਪਣੇ ਦਿਲ ਦੀ ਪੱਟੀ ਉੱਤੇ ਬਚਨ ਲਿਖੋ ਪਏ, ਗੁਰੂ ਕਾ ਦਰਸ਼ਨ ਕੀ ਚੀਜ਼ ਹੈ। ਮੇਰਾ ਸਾਹਿਬ ਕਹਿੰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਰਾਮ ਗੁਰ ਮੋਹਨ ਮੋਹ ਮਨ ਲਈਆ, ਹਉ ਆਕਲ ਬਿਕਲ ਭਈ ਗੁਰ ਦੇਖੇ, ਹਉ ਲੋਟ ਪੋਟ ਹੋਏ ਪਈਆ। ਜਦੋਂ ਗੁਰੂ ਨੂੰ ਵੇਖਿਆ, ਗੁਰੂ ਕਾ ਦਰਸ਼ਨ ਕੀਤਾ, ਆਕਲ ਬਿਕਲ ਹੋ ਗਈ, ਮੈਂ ਲੋਟ ਪੋਟ ਹੋ ਗਈ। ਗੁਰੂ ਕੇ ਦਰਸ਼ਨ ਨੇ ਦੀਵਾਨਿਆਂ ਮਸਤਾਨਿਆਂ ਕਰ ਦਿੱਤਾ। ਗੁਰੂ ਕੇ ਦਰਸ਼ਨਾਂ ਦਾ ਨਸ਼ਾ ਚੜ੍ਹ ਗਿਆ। ਵਾਹਿਗੁਰੂ ਕਿਸੇ ਨੂੰ ਉਹ ਨੇਤਰ ਬਖਸ਼ੇ ਜਿਨ੍ਹਾਂ ਨੇਤਰਾਂ ਨਾਲ ਗੁਰੂ ਵੇਖਿਆ ਜਾ ਸਕਦਾ। ਉਹ ਨੇਤਰ ਲਹਿਣੇ ਕੋਲ ਸਨ। ਜਿਸ ਵੇਲੇ ਆ ਕੇ ਉਹਨਾਂ ਨੇਤਰਾਂ ਨਾਲ ਨਾਨਕ ਨਿਰੰਕਾਰੀ ਦੇ ਦਰਸ਼ਨ ਵੀ ਕੀਤੇ ਨਾ ਦਰਬਾਰ ਕਰਤਾਰਪੁਰ ਸਾਹਿਬ, ਤੇ ਬਦੋ ਬਦੀ ਜ਼ੁਬਾਨ ਵਿੱਚੋਂ ਨਿਕਲ ਗਿਆ, ਜੇ 100 ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਦਰਸ਼ਨ ਕਰਨ ਵਾਲੀਆਂ ਅੱਖਾਂ ਸਾਹਿਬ ਸ੍ਰੀ ਗੁਰੂ ਅਮਰਦੇਵ ਜੀ ਨੂੰ ਮਿਲੀਆਂ ਸਨ। ਉਹਨਾਂ ਅੱਖਾਂ ਨਾਲ ਜਦੋਂ ਅਮਰਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਸ੍ਰੀ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤੇ ਤੇ ਜ਼ੁਬਾਨੋਂ ਬਦੋ ਬਦੀ ਨਿਕਲ ਗਿਆ, ਬਦੋ ਬਦੀ, ਗੁਰੂ ਗੁਰੂ ਗੁਰ ਕਰ ਮਨ ਮੇਰੇ, ਤਾਰਣ ਤਰਨ, ਤਰਨ ਤਾਰਨ। ਇਹ ਜਿਹੜਾ ਗੋਇੰਦਵਾਲ ਵਾਲਾ ਗੁਰੂ ਹੈ ਨਾ, ਇਹ ਤਾਰਨ ਵਾਸਤੇ ਜਹਾਜ਼ ਹੈ। ਤਰਨ ਤਾਰਨ ਸਮਰੱਥ ਕਲਯੁਗ। ਇਹ ਕਲਯੁਗ ਦੇ ਵਿੱਚ ਮੇਰਿਆ ਮਨਾ ਸਮਰੱਥ ਗੁਰੂ ਹੈ। ਸੁਣਤ ਸਮਾਧ ਸ਼ਬਦ ਜਿਸ ਕੇਰੇ। ਮੇਰਿਆ ਮਨਾ, ਇਸ ਗੁਰੂ ਦੇ ਸ਼ਬਦ ਸੁਣ ਲਈਏ, ਇਸ ਗੁਰੂ ਦੀ ਬਾਣੀ ਸੁਣ ਲਈਏ, ਸਮਾਧੀ ਲੱਗ ਜਾਂਦੀ ਹੈ। ਸੁਣਤ ਸਮਾਧ ਸ਼ਬਦ ਜਿਸ ਕੇਰੇ, ਫੁਨ ਦੁਖਨ ਨਾਸ।
ਮੇਰਿਆ ਮਨਾ, ਇਸ ਗੁਰੂ ਦੇ ਦਰਸ਼ਨ ਕੀਤਿਆਂ ਦੁੱਖਾਂ ਦਾ ਨਾਸ ਹੋ ਜਾਂਦਾ। ਸੁਖਦਾਇਕ ਸੂਰੋ, ਮੇਰਿਆ ਮਨਾ, ਇਹ ਗੁਰੂ ਸੁੱਖਾਂ ਦਾ ਦਾਤਾ ਹੈ, ਇਹ ਗੁਰੂ ਸੂਰਮਾ ਗੁਰੂ ਹੈ। ਜੋ ਧਰਤ ਧਿਆਨ ਬਸਤ ਤਿਹ ਨੇਰੇ, ਇਸ ਗੁਰੂ ਦੇ ਚਰਨਾਂ ਦਾ ਜਿਹੜਾ ਧਿਆਨ ਧਰੇ, ਉਹਦੇ ਨੇੜੇ ਵਸਦਾ, ਉਹਦੇ ਕੋਲ ਵਸਦਾ, ਉਹਦੇ ਕਰੀਬ ਵਸਦਾ, ਉਹਨੂੰ ਆਪਣੇ ਅੰਦਰੋਂ ਵਿਸਾਰਦਾ ਨਹੀਂ। ਜੋ ਧਰਤ ਧਿਆਨ ਬਸਤ ਤਿਹ ਨੇਰੇ। ਪੂਰੋ ਪੁਰਖ ਹਿਰਦੈ ਹਰ ਸਿਮਰਤ, ਪੂਰੇ ਪੁਰਖ ਵਾਹਿਗੁਰੂ ਨੂੰ ਗੋਇੰਦਵਾਲ ਵਾਲਾ ਗੁਰੂ ਦਿਨੇ ਰਾਤ ਹਿਰਦੇ 'ਚ ਸਿਮਰਦਾ ਰਹਿੰਦਾ। ਪੂਰੋ ਪੁਰਖ ਹਿਰਦੈ ਹਰ ਸਿਮਰਤ, ਮੁਖ ਦੇਖਤ ਅਘ ਜਾਏ ਪਰੇਰੇ। ਇਸ ਗੁਰੂ ਦਾ ਮੁਖ ਵੇਖਦਿਆਂ ਅਘ ਮੈਨੇ ਪਾਪ ਜਿਹੜੇ ਨੇ, ਉਹ ਪਰੇਰੇ ਮੈਨੇ ਦੂਰ ਨੱਸ ਜਾਂਦੇ ਨੇ, ਉਹ ਪਾਪ ਦੂਰ ਚਲੇ ਜਾਂਦੇ ਨੇ। ਇਹਦਾ ਦਰਸ਼ਨ ਕਰਨ ਦੀ ਦੇਰ ਹੈ, ਪਾਪ ਨੱਸ ਜਾਂਦੇ ਨੇ। ਜੋ ਰਿੱਧ ਬੁੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ।